ਚੋਰੀ ਦੀਆਂ ਘਟਨਾਵਾਂ ਕਹਿੰਦੇ ਦਿਨੋਂ ਦਿਨ ਵੱਧਦੀਆਂ ਨਜ਼ਰ ਆ ਰਹੀਆਂ ਨੇ। ਪਿਛਲੇ ਦਿਨੀ ਵੀ ਇੱਕ ਵੀਡੀਓ ਸਾਂਝੀ ਕੀਤੀ ਸੀ, ਤਹਿਸੀਲ ਤਲਵੰਡੀ ਸਾਬੋ ਤੇ ਪਿੰਡ ਮਲਕਾਣੇ ਮੋਟਰਾਂ ਤੇ ਚੋਰੀ ਹੋਈ ਸੀ, ਪਰ ਚਾਰ ਦਿਨ ਬਾਅਦ ਹੀ ਅੱਜ ਫੇਰ ਇੱਕ ਮੰਦਭਾਗੀ ਖਬਰ ਸੁਣੀ ਹੈ ਕਿ ਪਿੰਡ ਮਲਕਾਣਾ ਦੇ ਅੱਜ ਰਾਤ ਤਿੰਨ ਘਰਾਂ ਦੇ ਵਿੱਚ ਚੋਰੀ ਹੋਈ ਹੈ, ਡਾਕਾ ਵੱਜਿਆ ਹੈ। ਉਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕਰਵਾਵਾਂਗੇ। ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ, ਕਾਰਵਾਈ ਕਰ ਰਿਹਾਗਾ। ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਪਿੰਡ ਦੇ ਲੋਕ ਵੀ ਸਾਡੇ ਨਾਲ ਇੱਥੇ ਮੌਜੂਦ ਨੇ। ਜੇ ਦੇਖਿਆ ਜਾਵੇ, ਤਿੰਨ ਘਰਾਂ ਦੇ ਵਿੱਚ ਜਿਨ੍ਹਾਂ ਦੇ ਚੋਰੀ ਹੋਈ ਹੈ, ਉਹਨਾਂ ਦੇ ਵਿੱਚੋਂ ਇੱਕ ਪਰਿਵਾਰ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਉੱਘਾ ਵਰਕਰ ਦੱਸਿਆ ਜਾ ਰਿਹਾ ਹੈ। ਜਦੋਂ ਸਰਕਾਰ ਦੇ ਮੌਜੂਦਾ ਉਹਨਾਂ ਵਰਕਰਾਂ ਦੀ ਜੇ ਸੁਣਵਾਈ ਨਾ ਹੋਈ ਤਾਂ ਫਿਰ ਆਮ ਲੋਕਾਂ ਦਾ ਕੀ ਬਣੇਗਾ? ਇਹ ਵੀ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆਗਾ। ਲੋਕ ਡਰੇ ਹੋਏ ਨਜ਼ਰ ਆ ਰਹੇ ਨੇ। ਤਿੰਨ ਘਰਾਂ ਦੇ ਵਿੱਚ ਰਾਤ ਚੋਰੀ ਹੁੰਦੀ ਹੈ, ਸਿਉਣਾ ਲੈ ਕੇ ਗਏ ਨੇ, ਨਗਦੀ ਪੈਸੇ ਲੈ ਕੇ ਗਏ ਨੇ। ਉਹ ਗੱਲਬਾਤ ਹੈ ਜਿਹੜੀ ਪਰਿਵਾਰਾਂ ਦੇ ਨਾਲ ਕਰਾਂਗੇ। ਕਿੰਨਾ ਕੁ ਸਿਉਣਾ, ਕਿੰਨਾ ਕੁ ਇੱਕ ਪਰਿਵਾਰ ਦਾ ਜਿਹੜਾ ਉਹ ਨੁਕਸਾਨ ਹੋਇਆ ਹੈ, ਉਹ ਖੁਦ ਆਪਾਂ ਉਹਨਾਂ ਪਰਿਵਾਰਾਂ ਤੋਂ ਜਾਣਾਂਗੇ। ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੋਕ ਹੈ ਜਿਹੜੇ ਪਿੰਡ ਦੇ, ਉਹ ਡਰੇ ਹੋਏ ਨਜ਼ਰ ਆ ਰਹੇ ਨੇ ਵੀ ਜਦੋਂ ਮੌਜੂਦਾ ਸਰਕਾਰ ਦੇ ਮੌਜੂਦਾ ਵਰਕਰਾਂ ਦੇ ਇਸ ਤਰ੍ਹਾਂ ਦੀਆਂ ਚੋਰੀਆਂ ਹੁੰਦੀਆਂ ਤਾਂ ਫਿਰ ਆਮ ਲੋਕਾਂ ਦਾ ਕੀ ਹੋਊਗਾ? ਕੀ ਲੱਗਦਾ ਹੈ ਕਿ ਇਹ ਚੋਰੀ ਹੈ ਜਿਹੜੀ, ਇਹ ਪ੍ਰਸ਼ਾਸਨ ਇਹ ਤੇ ਕਾਰਵਾਈ ਕਰੂਗਾ? ਲੋਕ ਇਸ ਚੀਜ਼ ਤੋਂ ਡਰੇ ਹੋਏ ਨਜ਼ਰ ਆ ਰਹੇ ਨੇ, ਪਰ ਗੱਲਬਾਤ ਪਰਿਵਾਰਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂ ਬਹਾਦਰ ਜੀ, ਕੀ ਮਾਮਲਾ ਹੋਇਆ? ਕੀ ਕਿੰਨਾ ਕੁ ਨੁਕਸਾਨ ਹੈ ਜਿਹੜਾ ਇਹ ਚੋਰੀ ਹੋਇਆ?
ਕੁਛ ਨਹੀਂ ਯਾਰ, ਰਾਤ ਸੁੱਤੇ ਪਿਆਂ ਤੋਂ ਪਤਾ ਨਹੀਂ ਲੱਗਿਆ ਆਪਾਂ ਨੂੰ ਤਾਂ, ਐਵੇਂ ਕਹਿ ਦਈਏ।
ਹੂੰ।
ਤੜਕੇ ਪਤਾ ਲੱਗਿਆ ਜਦੋਂ ਉੱਠੇ ਹਾਂ ਤੇ ਅੰਦਰ ਕਮਰੇ 'ਚ ਵੜੇ, ਸਾਰਾ ਸਮਾਨ ਖਿਲਰਿਆ ਪਿਆ। ਤੇ ਮੈਂ ਕੰਮ ਤੋਂ ਆਉਣਾ ਡੇਲੀ, ਮੇਰਾ ਸੁਭਾਅ ਹੈਗਾ, ਪਰਸ ਹੈ ਮੇਰਾ, ਫਰਿੱਜ 'ਤੇ ਰੱਖ ਦਿੰਦੇ ਹਾਂ। ਉਹਦੇ 'ਚ ਪੈਸੇ ਸੀਗੇ ਪਚਾਸੀ ਕੁ ਸੌ ਰੁਪਈਆ ਕੱਲ੍ਹ ਦਾ, ਇੱਕ ਤਾਂ ਉਹ ਕੱਢ ਲਏ ਗਏ ਅਤੇ ਅਲਮਾਰੀ 'ਚ ਸੀਗੇ ਮੇਰੇ ਜਵਾਕਾਂ ਦੇ ਪੈਸੇ ਪੰਜ ਪੰਜ ਚਾਰ ਚਾਰ ਹਜ਼ਾਰ, ਇਹਨਾਂ ਨੇ ਅੱਡ ਜਿਹੇ ਇਕੱਠੇ ਕਰ ਰੱਖੇ।
ਹੂੰ।
ਉਹ ਸੀਗਾ ਅਤੇ ਇੱਕ ਚਾਰ ਕੁ ਹਜ਼ਾਰ ਰੁਪਈਆ ਅੱਡ ਪਿਆ ਸੀਗਾ ਮੈਡਮ ਦਾ, ਕੱਲ੍ਹ ਕੋਈ ਦੇ ਗਿਆ ਕਿਸ਼ਤਾਂ ਵਾਲਾ, ਪੱਚੀ ਤੀਹ ਹਜ਼ਾਰ ਰੁਪਈਆ ਹੋਊਗਾ ਲਗਭਗ, ਉਹ ਲੈ ਗਏ ਸਾਰਾ।
ਕੀ ਕੀ ਲੱਗਦਾ ਵੀ ਕਿੰਨੇ ਕੁ ਕੋਈ ਬੰਦੇ, ਕਿੰਨੇ ਕੁ, ਕੋਈ ਭੇਤ ਆਇਆ ਕਿ ਕੀ?
ਬੰਦੇ ਬੰਦਿਆਂ ਦੀਆਂ ਪੈੜਾਂ ਦੇਖਦੇ ਹੈਗੇ, ਵੀ ਪੈੜਾਂ ਦੇ ਹਿਸਾਬ ਨਾਲ ਲੱਗਦੇ ਵੀ ਬੰਦੇ ਚਾਰ ਤੋਂ ਪੰਜ ਹੋਣਗੇ।
ਹੂੰ।
ਇੱਕ ਵਿੱਚ ਛੋਟੀ ਪੈੜ ਹੈ ਕਿ ਕੁਛ ਵੱਡੀਆਂ ਪੈੜਾਂ ਹੈ, ਸਾਰੇ ਨੰਗੇ ਪੈਰੀਂ ਹੈ।
ਨੰਗੇ ਪੈਰੀ।
ਹਾਂ।
ਹਾਂ ਬਈ, ਕੀ ਮਾਮਲਾ, ਕੀ ਕਿੰਨਾ ਕੁ ਨੁਕਸਾਨ ਹੋਇਆ?
ਵੀ ਮਾਮਲਾ ਤਾਂ ਇਹ ਹੈ ਵੀ ਰਾਤ ਨਾ ਚੋਰੀ ਹੋਈ ਹੈ ਜੀ, ਤਕਰੀਬਨ ਢਾਈ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ।
ਹੂੰ।
ਅਤੇ ਇੱਥੋਂ ਚਾਰ ਤੋਂ ਪੰਜ ਬੰਦੇ ਸੀਗੇ ਜੀ ਚੋਰ।
ਹੂੰ।
ਉਹ ਮੰਨ ਲਓ ਇੱਧਰ ਕੰਧ ਰਾਹੀਂ ਟੱਪ ਕੇ ਆਏ ਜੀ। ਪਹਿਲਾਂ ਉਹ ਕਿਸੇ ਦੇ ਹੋਰ ਵੀ ਚੋਰੀ ਕਰਕੇ ਆਏ ਆ ਪਿੰਡ 'ਚ।
ਹੂੰ ਹੂੰ।
ਅਤੇ ਇੱਥੇ ਮੇਰੇ ਘਰੇ ਚੋਰੀ ਕੀਤੀ ਉਹਨਾਂ ਨੇ। ਘੱਟੋ ਘੱਟ ਮੰਨ ਲਓ ਵੀ ਸੱਤ ਤੋਂ ਅੱਠ ਤੋਲੇ ਸੋਨਾ ਸੀਗਾ ਜੀ।
ਅੱਛਾ।
ਅਤੇ ਲਗਭਗ ਪੰਜਾਹ ਹਜ਼ਾਰ ਰੁਪਈਆ ਕੈਸ਼ ਸੀਗਾ ਜੀ।
ਹੂੰ।
ਅਤੇ ਉਹ ਚੋਰੀ ਕਰਕੇ ਲੈ ਗਏ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ? ਕੋਈ ਲ- ਦਿੱਤਾ ਕੋਈ ਫੋਨ ਕਰਿਆ ਵਗੈਰਾ?
ਹਾਂਜੀ, ਸਰਪੰਚ ਸਾਹਿਬ ਤੋਂ ਫੋਨ ਕਰਾਇਆ ਸੀ, ਉਹ ਕਹਿੰਦੇ ਵੀ ਮੰਗ ਤਾਂ ਇਹੀ ਕਰਦੇ ਆ ਵੀ ਜਿਵੇਂ ਹੁਣ ਸਾਡੇ ਇੱਥੇ ਚੋਰੀ ਹੋਈ ਹੈ ਤਾਂ ਕਿ ਕਿਸੇ ਹੋਰ ਨਾਲ ਜੇ ਨਾ ਹੋਵੇ। ਬਸ ਪ੍ਰਸ਼ਾਸਨ ਨੂੰ ਤਾਂ ਇਹੀ ਬੇਨਤੀ ਕਰਦੇ ਆ ਵੀ ਸਖਤੀ ਨਾਲ ਵੀ ਬੰਦਿਆਂ ਨੂੰ ਇਹਨਾਂ ਨੂੰ ਫੜਿਆ ਜਾਵੇ ਅਤੇ ਤਾਂ ਕਿ ਕਿਸੇ ਹੋਰ ਵਾਰਦਾਤ ਨੂੰ ਨਾ ਅੰਜਾਮ ਦੇ ਸਕਣ। ਅਤੇ ਅਸੀਂ ਤਾਂ ਮੰਨ ਲਓ ਵੀ ਜੇ ਨਹੀਂ ਸਾਡੀ ਕੋਈ ਪ੍ਰਸ਼ਾਸਨ ਸੁਣੂਗਾ ਤਾਂ ਅਸੀਂ ਉੱਚ ਪੱਧਰ 'ਤੇ ਜਾ ਕੇ ਮੰਨ ਲਓ ਗੱਲਬਾਤ ਕਰਾਂਗੇ। ਸਾਰਾ ਪਿੰਡ ਮੇਰੇ ਨਾਲ ਹੈ ਜੀ। ਅਸੀਂ ਧਰਨਾ ਵਗੈਰਾ ਲਾਵਾਂਗੇ ਜੇ ਸਾਨੂੰ ਲਾਉਣਾ ਪਿਆ। ਅਸੀਂ ਜਿੰਨਾ ਵੀ ਹੋ ਸਕਿਆ।
ਆਪਣਾ ਹਜ਼ਾਰ ਨਗਦੀ ਦੇ
ਹਾਂਜੀ ਸਰ।
ਕਿੰਨ ਕਿ- ਕਿੰਨਾ ਕੁ ਨੁਕਸਾਨ ਹੋਇਆ?
ਅੱਠ ਤੇ ਪੰਦਰਾਂ ਹਜ਼ਾਰ ਨਗਦੀ ਸੀ।
ਪੰਦਰਾਂ ਹਜ਼ਾਰ ਨਗਦ।
ਪੇਟੀ ਪੂਟੀ ਪੱਟ ਕੇ ਸਾਰਾ ਕੁਝ ਸੁੱਟ ਗਏ ਬੰਦੇ ਵੀ। ਇਹ ਕਈ ਬੁਖਾਰ ਹੈ ਉਧਰ ਪੈੜਾ ਪੰਜਾਂਗਾ ਤੇ ਉਹ ਲਾਭੇ ਕੇ ਕੋਠੇ ਉਹਦੀ ਆਏ। ਹਾਂ ਹਾਂ, ਲੌਂਕ ਕੇ ਉਹਦੇ ਉੱਤੇ ਦੀ ਚੜੇ ਆ ਬਰੇਤੀ ਉਹਦੇ ਦੀ ਤੇ ਲੌਂਕ ਕੇ ਹੀ ਮੰਨ ਲਾ ਵੀ ਕੰਧ ਉਹਦੀ ਹੋਇਆ ਉਹਨਾਂ ਦੇ ਲਾਭੇ ਕੀ ਬਰੇਤੀ ਉਹਦਾ।
ਕੀ ਨਾਮ ਹੈ ਬਈ ਤੁਹਾਡਾ?
ਜਸਵਿੰਦਰ ਸਿੰਘ ਹੈ ਜੀ।
ਅੱਛਾ, ਜਿਵੇਂ ਮਲਕਾਣੇ ਪਿੰਡ ਅੱਜ ਦੋ ਘਰਾਂ ਦੇ ਚੋਰੀ ਦਾ ਪਤਾ ਲੱਗਿਆ ਸੀ, ਪਰ ਦੱਸਿਆ ਜਾ ਰਿਹਾ ਤੁਹਾਡੇ ਵੀ ਹੋਈ ਹੈ।
ਹਾਂਜੀ, ਸਾਡੇ ਤਾਂ ਬਹੁਤ ਵੱਡਾ ਡਾਕਾ ਹੀ ਵੱਜ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਵਾ ਨੌ ਤੋਲੇ ਸੋਨਾ ਸੀ ਜੀ, ਪੰਦਰਾਂ ਵੀਹ ਹਜ਼ਾਰ ਰੁਪਏ ਨਗਦੀ ਸੀ।
ਹੂੰ। ਨਗਦੀ ਸੀਗਾ।
ਹਾਂਜੀ, ਸਾਨੂੰ ਤਾਂ ਸੁਬਾਹ ਪਤਾ ਲੱਗਿਆਗਾ ਸਾਢੇ ਸੱਤ ਵਜੇ ਘੱਟੋ ਘੱਟ।
ਕਦੋਂ ਪਤਾ ਲੱਗਿਆ ਤੁਹਾਨੂੰ? ਸਾਢੇ ਸੱਤ ਵਜੇ।
ਅਸੀਂ ਜਦੋਂ ਗੱਲ ਸੁਣੀ ਵੀ ਪਿੰਡ 'ਚ ਦੋ ਘਰਾਂ 'ਚ ਚੋਰੀ ਹੋ ਗਈ, ਮੈਂ ਆ ਕੇ ਲੇਡੀਜ਼ ਨੂੰ ਦੱਸਿਆ।
ਹੂੰ ਹੂੰ
ਇਹਨਾਂ ਨੇ ਜਦੋਂ ਆ ਕੇ ਮੰਨ ਲਾ ਵੀ ਉਧਰ ਆਪਦਾ ਕੰਮ ਧੰਦਾ ਕਰਕੇ ਬਾਹਰ ਖੋਲ੍ਹਿਆ ਤੇ ਸਾਰਾ ਕੁਝ ਐਂ ਹੀ ਪੱਟਿਆ ਪਿਆ ਸਾਰਾ। ਮੰਨ ਲਾ ਵੀ ਟਰੰਕ ਪੇਟੀ ਸਾਰਾ ਕੁਝ ਪੱਟ ਕੇ ਉਹਦੇ ਵਿੱਚੋਂ ਸਿਉਣਾ ਨਗਦੀ ਸਾਰਾ ਕੁਝ ਲੈ ਗਏ। ਦੂਜੀ ਸਾਈਡ ਆ ਜਿਹੜਾ ਬੈੱਡਰੂਮ ਹੈ, ਉਹ ਵੀ ਉਹਨਾਂ ਨੇ ਅਲਮਾਰੀ ਨੂੰ ਪੱਟ ਕੇ ਵੇਖਣਾ, ਉਹ ਵੀ ਕੁਝ ਮਿਲਿਆ ਨਹੀਂ, ਉਹਦੇ ਕੱਪੜੇ ਵੀ ਲੈ ਗਏ।
ਹੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਜੀ ਚੋਰ ਫੜੇ ਜਾਣ, ਇਹ ਮੰਗ ਹੈ ਸਾਡੀ। ਸਾਡਾ ਨੁਕਸਾਨ ਬਹੁਤ ਵੱਡਾ ਹੋ ਗਿਆ ਜੀ।
ਨੇ ਭਰੋਸਾ ਦਵਾਇਆ ਕੋਈ ਆਇਆ ਸੀ?
ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ ਜੀ, ਜੇ ਇਹ ਚੋਰੀ ਸਾਡੀ ਕੱਢੋ, ਨਹੀਂ ਫਿਰ ਅਸੀਂ ਜੇ ਨਾ ਨਿਕਲੀ ਤੇ ਅਸੀਂ ਡਿਪਟੀ ਤੇ ਪੇਸ਼ ਹੋਵਾਂਗੇ। ਬਹੁਤ ਵੱਡਾ ਸਾਡੇ ਦਾ ਇਹ ਨੁਕਸਾਨ ਹੋ ਗਿਆ।
ਮੌਕੇ ਤੇ ਪਹੁੰਚੋ, ਕੀ ਕੀ ਲੱਗਦਾ, ਕੀ ਕਹਿਣਾ ਚਾਹੁੰਦੇ ਹੋ ਕੀ?
ਤਫਤੀਸ਼ ਕਰ ਰਹੇ ਹਾਂ ਜੀ ਅਸੀਂ, ਤਫਤੀਸ਼ ਕਰਕੇ ਦੱਸਾਂਗੇ ਤੁਹਾਨੂੰ।
ਨਹੀਂ, ਜਿਵੇਂ ਇੱਕ ਪਿਛਲੇ ਦੋ ਚਾਰ ਦਿਨ ਪਹਿਲਾਂ ਵੀ ਇੱਥੇ ਬੋਲ ਰਹੇ ਆ ਵੀ ਬਾਈ ਨੇਮ ਦਿੱਤੀ ਹੋਈ ਸੀ ਐਪਲੀਕੇਸ਼ਨ, ਉਹਦੇ 'ਚ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ।
ਉਹ ਤਾਂ ਮੈਨੂੰ ਨਹੀਂ ਪਤਾ, ਮੈਂ ਉਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਕਿਹਦੇ ਕੋਲੇ ਦਰਖਾਸਤ ਆ, ਕੌਣ ਆਇਆ ਕੌਣ ਨਹੀਂ ਆਇਆ। ਮੈਨੂੰ ਮੈਂ ਆਇਆ ਮੌਕੇ ਤੇ, ਆਹ ਦੇਖ ਕੇ ਮੈਂ ਉਹਦਾ ਤਫਤੀਸ਼ ਕਰਕੇ ਅਸੀਂ ਜਲਦੀ ਜਲਦੀ ਮੁਲਜ਼ਮ ਫੜ ਲੈਣੇ ਚੋਰ।
ਨਹੀਂ ਆਇਆ ਹਜੇ, ਮੁਲਾਜ਼ਮ ਹੀ ਨਹੀਂ ਆਇਆ ਮੌਕਾ ਦੇਖਣ। ਮੈਂ ਤਾਂ ਐਸ ਓ ਸਾਹਿਬ ਨੂੰ ਫੋਨ ਕੀਤਾ, ਚੱਲ ਆ ਗਏ ਸਾਬਸ ਤੁਹਾਡੇ।
ਸਾਡੀ ਇਕੱਤੀ ਰਾਤ ਦੀ ਮੋਟਰਾਂ ਚਾਰਾਂ ਦੀ
ਐਸਐਚਓ ਸਾਹਿਬ ਨੂੰ ਵੀ ਮਿਲ ਕੇ ਆਏ ਆ।
ਆਹ ਖੜੇ
ਇਕੱਤੀ ਰਾਤ ਨੂੰ ਚੋਰੀ
ਚੋਰੀ ਹੈ ਜੀ।
ਆ ਬੰਦੇ।
ਹੋਈ ਹੈ।
ਮੈਂ ਕਿਹਾ ਤੁਸੀਂ ਦੱਸਦੇ ਤਾਂ ਸਹੀ ਘੱਟ ਤੋਂ ਘੱਟ ਵੀ ਭਾਈ ਸਾਡੇ ਕੋਈ ਆਹ ਗੱਲਬਾਤ ਹੋਈ ਹੈ।
ਤੇ ਸਾ ਐਸ ਐਸ ਸਾਹਿਬ ਨੂੰ ਵੀ ਅਸੀਂ ਦੋ ਵਾਰੀ ਮਿਲੇ। ਬੰਦਾ ਹਜੇ ਤੱਕ ਆ ਨਹੀਂ ਰਿਹਾ, ਕੋਈ ਕੋਈ ਤੁਹਾਡਾ ਮੁਲਾਜ਼ਮ ਨਹੀਂ ਆਇਆ ਮੌਕਾ ਦੇਖਣ, ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ, ਕੋਈ ਬੰਦਾ ਨਹੀਂ ਚੱਕਿਆ।
ਰਾਤ ਨੂੰ ਅਣਪਛਾਤੇ ਬੰਦੇ ਰਾਤ ਨੂੰ ਟੌਰ ਨਾਲ ਤੁਰੇ ਫਿਰਦੇ ਆ ਲੋਕਾਂ ਦੇ ਘਰਾਂ 'ਚ।
ਬਾਈ ਨੇ ਉਹਦਾ ਇਸ਼ਾਰੇ ਇਸ਼ਾਰੇ ਵਾਲੇ ਬੰਦੇ ਦਾ ਜਿਹੜਾ ਤਾਂ ਸ਼ੱਕ ਸੀ, ਸ਼ੱਕ ਸ਼ੱਕ ਵਾਲੇ ਬੰਦੇ ਦਾ ਨਾਮ ਹੈ ਉਹ 'ਚ।
ਉਹੀ ਬੈੜਾ ਸਾਡੇ ਖੇਤ ਆ, ਉਹੀ ਬੈੜਾ ਇੱਥੇ ਘਰੇ ਉਹਨਾਂ ਦੀ।
ਹੂੰ।
ਬਾਈ ਨੇਮ ਰਿਪੋਰਟ ਦੇ ਕੇ ਆਏ, ਕੋਈ ਉਹਦੀ ਨਹੀਂ ਕਾਰਵਾਈ ਹੋਈ ਅਜੇ ਤੱਕ, ਚਾਰ ਦਿਨ ਹੋ ਗਏ ਅੱਜ।
ਲੈ ਉਹ ਜੇ ਦੋ ਬੰਦੇ ਦੇ ਇਹ ਨਾਂ ਦੇਈ ਜਾਂਦਾ, ਇੱਕ ਤਾਂ ਉਹ ਤਿੰਨ ਬੰਦੇ ਚੱਕ ਲਓ, ਸਾਰੇ ਬੰਦੇ ਦੀਆਂ ਚੋਰੀਆਂ ਨਿਕਲਣਗੀਆਂ।
ਲੈ ਬੰਦੇ ਕੋਲੇ।